ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਚਾਹੁੰਦਾ ਵੀ ਤੁਸੀਂ ਸਭ ਠੀਕ ਠਾਕ ਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਜਿਹੜੀ ਚੱਲਦੇ ਕੰਮ ਵਿੱਚ ਰੁਕਾਵਟ ਆਉਣ ਦਾ ਕਾਰਨ ਕੀ ਵਜ੍ਹਾ ਇਹ। ਮੰਨ ਲਓ ਰਾਤ ਕਾਫੀ ਹਨੇਰੀ ਵੀ ਆਈ, ਨਾਲ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਵੀ ਆਈਆਂ। ਅੱਜ ਵੀ ਮੌਸਮ ਖਰਾਬ ਹੈ। ਤਕਰੀਬਨ ਸਵੇਰ ਦੀ ਹਵਾ ਪੁਰਾ ਬਹੁਤ ਚੱਲ ਰਿਹਾ, ਤੇਜ਼ ਆ। ਬਾਕੀ ਮੌਸਮ ਵੀ ਖਰਾਬ ਹੈ, ਕੰਮ ਰੁਕੇ ਹੋਏ ਨੇ, ਇਸ ਕਰਕੇ ਬੈਠੇ ਘਰੇ ਵੀਡੀਓ ਬਣਾ ਰਹੇ ਤੇ ਬਾਕੀ ਤੇ ਦਿਖਾਵਾਂਗੇ ਤੁਹਾਨੂੰ ਜੋ ਵੀ ਅੱਜ ਚੱਲੂਗਾ। ਆਹ ਦੇਖੋ ਸਾਹਮਣੇ ਖਰਾਬ ਆ। ਦੋਸਤੋ, ਇਹ ਦਿਨਾਂ 'ਚ ਗੱਲ ਇਹ ਹੁੰਦੀ ਹੈ ਮੰਨ ਲਓ ਵੀ ਇਹ 'ਚ ਇਹੋ ਜਿਹੇ ਤਕਰੀਬਨ 3-4 ਦਿਨ ਇਹੋ ਜਿਹੇ ਆਉਂਦੇ ਨੇ ਵੀ ਜਿਹੜੇ ਕਿਸੇ ਵਜ੍ਹਾ ਕਾਰਨ ਰੁਕ ਜਾਂਦੇ ਨੇ, ਜਿਵੇਂ ਬੱਦਲਵਾਈ ਹੋ ਗਈ ਜਾਂ ਹਵਾ ਤੇਜ਼ ਚੱਲਦੀ ਹੈ ਜਾਂ ਬਾਰਿਸ਼ ਪੈ ਗਈ, ਉਹਦੇ ਕਾਰਨ ਇਹ ਕੰਮ ਕਾਰ ਰੁਕ ਜਾਂਦੇ ਨੇ। ਉਹ ਸਾਹਮਣੇ ਦੇਖੋ ਟਰਾਲੀਆਂ ਭਰੀਆਂ ਖੜੀਆਂ ਨੇ, ਇੱਕ ਰਾਤ ਭਰੀ ਸੀ ਉਹ ਤਕਰੀਬਨ, ਇੱਕ ਪਹਿਲਾਂ ਭਰੀ ਸੀ, ਉਹ ਅੱਧੀ ਤਾਂ ਤੂੜੀ ਹੋ ਗਈ, ਇੱਕ ਭਰ ਕੇ ਖੜਾਈ ਸੀ। ਫੇਰ ਹਵਾ ਹੀ ਆ ਗਿਆ ਹੁਣ।
ਚੱਲ ਕੱਢ ਲਈਏ,
ਹਾਂ
ਕੱਢੋ ਮਸ਼ੀਨ ਚੱਲ।
ਹਾਂ, ਮਸ਼ੀਨ ਤਾਂ ਕੱਢ ਲਈਏ, ਪਰ ਹੁਣ ਹਜੇ ਮੌਸਮ ਖਰਾਬ ਹੈ।
ਵੀ ਦਬ ਦਬ ਦੇਵੇ ਹਲੇ ਮਾੜਾ ਜਿਹਾ ਹਵਾ।
ਹਾਂ
ਉਹ ਟੱਕਾ ਲਾਇਆ ਵਾ।
ਹਾਂ, ਲਾ ਦੇ ਢੱਕਣ।
ਹੋਰ।
ਅੱਜ ਤਕਰੀਬਨ ਤਰੀਕ ਹੋ ਗਈ 2 ਮਈ 2025। ਐਂ ਦੇਖੋ ਬੱਦਲਬਾਈ ਹਜੇ ਵੀ ਫਿਰਦੀ ਆ। ਮੰਨ ਲਓ ਆ 5-4 ਦਿਨ ਦਾ ਸੀਜ਼ਨ ਰਹਿ ਗਿਆ, ਇਹ ਵੀ ਇਹਦੇ ਵਿੱਚ ਵੀ ਰੁਕਾਵਟ ਪੈ ਗਈ। ਇਹ ਮੰਨ ਲਓ ਨਹੀਂ ਰੋਜ਼ ਨਿਬੜਦਾ ਨਿਬੜਦਾ ਹੀ ਜਾ ਰਿਹਾ ਸੀ, ਹੁਣ ਥੋੜ੍ਹਾ ਜਿਹਾ ਉਹ ਹੋ ਗਿਆ।
ਮੌਸਮ ਵਿੱਚ ਖਰਾਬੀ ਜ਼ਿਆਦੇ ਆ, ਹਵਾ ਬਹੁਤ ਤੇਜ਼ ਚੱਲ ਰਹੀ ਹੈ। ਰਾਤ ਵੀ ਚੱਲੀ ਹੈ, ਹੁਣ ਵੀ ਚੱਲ ਰਹੀ ਹੈ। ਬਾਕੀ ਦਿਖਾਵਾਂਗੇ ਵੀਡੀਓ 'ਚ ਥੋੜ੍ਹੀ ਥੋੜ੍ਹੀ। ਮੌਸਮ ਠੀਕ ਹੋਇਆ ਤੇ ਵਾਲਾ ਰੇਤਾ ਦਿਖਾਵਾਂਗੇ। ਬਣੇ ਰਹੋ ਸਾਡੀ ਵੀਡੀਓ ਨਾਲ। ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਦੋਸਤੋ, ਆਪਣੇ ਮਿੱਤਰ ਦੋਸਤਾਂ ਨੂੰ। ਬਾਕੀ ਜਿਹੜੇ ਨਵੇਂ ਦੋਸਤ ਜੁੜਦੇ ਨੇ, ਉਹ ਸਬਸਕ੍ਰਾਈਬ ਕਰ ਲਿਆ ਕਰੋ ਸਾਡੇ ਚੈਨਲ ਨੂੰ। ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਹੁਣ ਹਵਾ ਰੁਕ ਗਈ। ਹਵਾ ਰੁਕਣ ਤੋਂ ਬਾਅਦ ਦੇਖਦੇ ਹਾਂ ਜੇ ਹੁੰਦੀ ਹੋਈ, ਮਾਰਦੇ ਹਾਂ ਟਰਾਈ। ਆਰਾਮ ਪਾਉਂਦਾ ਤੇਲ ਰਣਜੀਤ। ਤੇਲ ਪਾ ਕੇ ਚੱਲਦੇ ਹਾਂ, ਫਿਰ ਦਿਖਾਉਂਦੇ ਹਾਂ ਅੱਗੇ। ਲਓ ਦੋਸਤੋ, ਖੇਤ 'ਚ ਤਾਂ ਆ ਗਏ, ਪਰ ਕਣੀਆਂ ਆ ਗਈਆਂ। ਆਹ ਕਣੀਆਂ ਪੈਣ ਲੱਗ ਗਈਆਂ ਤੀਆਂ। ਅੱਜ ਤਾਂ ਮੌਸਮ ਥੋੜ੍ਹਾ ਜਿਹਾ ਉਹੀ ਕਰ ਰਿਹਾ ਹੈ, ਮੰਨ ਲਓ ਕੋਈ ਕੰਮ ਚੱਲਣ, ਮੈਨੂੰ ਤਾਂ ਲੱਗਦਾ ਨਹੀਂ ਵੀ ਚੱਲਣ ਦਊ ਇਹ। ਖੇਤ 'ਚ ਆ ਕੇ ਹੁਣ ਰੁਕ ਕੇ ਥੋੜ੍ਹਾ ਜਿਹਾ ਬਾਈ ਦੇਖ ਹੀ ਲਈਏ ਕਣੀਆਂ। ਮੀਂਹ ਪੈਣ ਲੱਗ ਗਿਆ। ਬੱਦਲਬਾਈ ਤਾਂ ਹੋਈ ਹੋਈ ਆ, ਪਰ ਜਿਹਨੇ ਤੂੜੀ ਕਰਾਉਣੀ ਆ, ਉਹ ਖਿੱਚ ਕਰ ਰਿਹਾ ਵੀ ਸਾਡੀ ਤੂੜੀ ਹੋ ਜਾਵੇ, ਵੀ ਬਾਰਿਸ਼ ਤੋਂ ਪਹਿਲਾਂ ਪਹਿਲਾਂ ਹੋ ਜਾਵੇ। ਇਹ ਇਸ ਕਰਕੇ ਥੋੜ੍ਹਾ ਜਿਹਾ ਉਹ ਖਿੱਚ ਜ਼ਿਆਦਾ ਕਰਦੇ ਨੇ। ਦੇਖਿਆ ਜਾਵੇ ਇਹ ਮੰਨ ਲਓ ਵੀ ਕੰਮ ਕਾਰ ਤਾਂ ਹੌਲੀ ਹੌਲੀ ਹੁੰਦੇ ਨੇ ਇਹ। ਇਹ ਤਾਂ ਹੈ ਨਹੀਂ ਵੀ ਇੱਕਦਮ ਹੋ ਜਾਣਗੇ ਇਹ। ਜੇ ਮੰਨ ਲਓ ਬੜੀ ਮਸ਼ੀਨ 35-40 ਕਿੱਲੇ ਵੱਢ ਜਾਂਦੀ ਹੈ, ਇਹ ਤੋਂ ਤਾਂ 10-11 ਕਿੱਲੇ ਹੀ ਕਵਰ ਕੀਤੇ ਜਾਂਦੇ ਨੇ। ਇੰਨਾ ਕੁ ਇਹ ਕਰ ਸਕਦੀ ਹੈ।
ਆ ਖੇਤ 'ਚ ਤਾਂ ਆ ਗਏ ਤੇ ਪਰ ਕਣੀਆਂ ਪੈਣ ਲੱਗ ਗਈਆਂ ਦੀਆਂ, ਤਾਂ ਰੁਕ ਗਏ। ਲਓ ਦੋਸਤੋ, ਚਲਾ ਤਾਂ ਦਿੱਤਾ, ਬਾਕੀ ਉੱਪਰ ਵਾਲੇ ਦੇ ਹੱਥ ਆ ਵੀ ਜੇ ਹੱਥ ਨਾ ਆਵੇ ਤਾਂ ਚੱਲੀ ਜਾਊਗਾ। ਲਾ ਤਾਂ ਦਿੱਤਾ। ਲਓ ਦੋਸਤੋ, ਹੌਲੀ ਹੌਲੀ ਕਰਦੇ ਪਹਿਲੀ ਟਰਾਲੀ ਭਰਤੀ। ਆ ਦੇਖੋ, ਕਰੋ ਚੈੱਕ, ਪਹਿਲੀ ਟਰਾਲੀ ਭਰੀ ਗਈ। ਬਾਕੀ ਦਿਖਾਉਂਦੇ ਆ ਥੋੜੇ ਥੋੜੇ ਏਦਾਂ ਹੀ। ਉਹ ਖਾਲੀ ਟਰਾਲੀ ਖੜੀ ਆ, ਉਹ ਭਰ। ਲਓ ਜੀ ਦੋਸਤੋ, ਇੱਕ ਟਰਾਲੀ ਚੱਲੀ ਗਈ ਹੁਣ, ਇੱਕ ਆ ਸਾਹਮਣੇ ਭਰੀ ਖੜੀ ਆ। ਆਹ ਭਰੀ ਖੜੀ ਆ। ਇੱਧਰ ਤੀਜੀ ਟਰਾਲੀ ਆ ਚੱਲ ਰਹੀ। ਅੱਜ ਸਵੇਰੇ ਪਹਿਲਾਂ ਵੀ ਮੈਂ ਗੱਲ ਕਰ ਚੁੱਕਿਆ ਵੀ ਸਵੇਰੇ ਬੱਦਲਬਾਈ ਤੇ ਬਹੁਤ ਹਵਾ ਚੱਲਦੀ ਸੀ, ਪਰ ਹੁਣ ਕੁਛ ਮੌਸਮ 'ਚ ਸੁਧਾਰ। ਸਵੇਰੇ ਤਾਂ ਕਣੀਆਂ ਵੀ ਆ ਗਈਆਂ ਇੱਕ ਦੋ ਵਾਰੀ ਥੋੜ੍ਹੀਆਂ ਥੋੜ੍ਹੀਆਂ, ਤਾਂ ਹੁਣ ਠੀਕ ਹੈ, ਹੁਣ ਚੱਲ ਰਿਹਾ। ਦੇਖੋ, ਚੈੱਕ ਕਰੋ ਕਿੱਦਾਂ ਲੱਗਦਾ ਚੱਲਦਾ। ਕਿਆ ਬਣਾ ਦੀ ਆ ਹੁਣ ਤੱਕ ਬਈ? ਹੈਂ,
8
8 ਟਰਾਲੀਆਂ ਹੁਣ ਤੇ ਕਿਆ ਬਣ ਗਈਆਂ ਤੀਆਂ?
6
ਅੱਛਾ,
ਤੇ ਦੋ ਇਹਦੇ ਬਣ ਗਈ, 8 ਆ, 9ਵੀਂ ਲਾਈ ਹੋਈ ਆ।
ਨੌਵੀਂ ਚੱਲਦੀ ਆ।
ਹਾਂ, 9ਵੀਂ ਲੈ ਚੱਲਦੀ ਆ। ਹੋਰ ਠੀਕ ਆ।
ਅੱਜ ਫੇਰ ਵੀ ਮੌਸਮ ਦੇ ਉਹਦੇ ਨਾਲ ਤਾਂ।
ਹਾਂ, ਮੌਸਮ ਆਪਣੀ ਮਸ਼ੀਨ ਦਾ ਮੌਸਮ ਹੀ ਸਾਫ ਆ। ਇਹ ਹਰ ਮੌਸਮ ਨੂੰ ਸੰਕੋਚ ਕਰਦੀ ਆ ਕਿ ਨਹੀਂ?
ਨਹੀਂ, ਇਹ ਮੰਨ ਲਓ ਵੀ ਜੇ ਮੌਸਮ ਪੂਰਾ ਸਾਫ਼ ਹੁੰਦਾ ਹੁਣ ਨੂੰ ਵੱਧ ਬਣ ਜਾਂਦੀਆਂ ਫਿਰ ਤਾਂ।
ਹਾਂ, ਚੱਲੇ ਵੀ ਆਪਾਂ ਦਿਨ ਚੜ੍ਹੇ ਆ।
ਹਾਂ,
ਕੈ ਕੁ ਵਜੇ ਚੱਲੇ ਆ?
ਮੈਂ ਕਹਿੰਦਾ 11 ਵੱਜੇ ਹੋਣਗੇ।
11 ਵਜੇ ਚੱਲੇ ਆ।
ਹੈਂ,
ਹਾਂ, ਸਾਢੇ ਸਵਾ ਗਿਆਰਾਂ,
ਹਾਂ,
11 ਵਜੇ ਚੱਲੇ ਆ। ਦੇ ਲਾ ਹੁਣ ਸਮਾਂ ਕੀ ਹੋਇਆ?
ਹੁਣ 3 ਵੱਜਣੇ ਵਾਲੇ ਨੇ।
3 ਵੱਜਣ ਵਾਲੇ ਨੇ। ਇਹ ਵੀ ਠੀਕ ਆ ਐਕਸਟਰਾ।
ਚਲੋ ਕੁਛ ਨਾ ਕੁਛ ਤਾਂ ਨਿਬੜ ਰਿਹਾ।
ਹਾਂ,
ਇਹ ਜਿਹੜਾ ਤੂੜੀ ਦਾ ਕੰਮ ਹੈ, ਇਹਦਾ ਮੰਨ ਲਓ ਵੀ ਵਿੱਚ ਖੜਤ ਜਿਵੇਂ ਇਹ ਬੱਦਲਬਾਈ ਦੀ ਆ ਗਈ ਆ, ਹਨੇਰੀ ਦੀ ਆ ਗਈ, ਇਹ ਇੱਕਣੇ ਵਿੱਚ ਹੀ ਉਹ ਕੱਢਣਾ ਪੈਂਦਾ। ਮੰਨ ਲਓ ਵੀ ਥੋੜ੍ਹੀ ਜਿਹੀ ਸਿੱਲ ਸੁੱਲ ਜਿਹੀ ਵਾਲਾ ਵੀ ਵਿੱਚ ਉੱਕਣੇ ਹੌਲੀ ਚਲਾ।
ਸਿੱਲ ਨੂੰ ਵੀ ਵਧੀਆ ਚੱਕਦੀ ਹੈ ਇਹ।
ਹੈਂ,
ਉਹ ਸਿੱਲ ਨੂੰ ਵੀ ਵਧੀਆ ਚੱਕਦੀ ਆ, ਇਹਨੂੰ ਕੋਈ ਪਰਵਾਹ ਨਹੀਂ ਹੈ।
ਸਿੱਲ ਵਾਲੇ ਲਾਂਗੇ ਨੂੰ ਵੀ ਠੀਕ ਚੱਕਦੀ ਹੈ।
ਬਹੁਤ ਵਧੀਆ ਟਰੈਕਟਰ ਭੋਰਾ ਜਾ ਨਹੀਂ ਜਾਂਦਾ ਹੈ, ਆਰਾਮ ਨਾਲ ਚੱਲ ਰਿਹਾ।
ਤਾਂ
ਮਸ਼ੀਨ ਦੀ ਇਹੀ ਸਿਫਤ ਆ, ਬੜੇ ਆਰਾਮ ਨਾਲ ਚੱਲ ਰਹੀ ਹੈ।
ਸੁੱਕੀ ਚਲਾਉਂਦਾ ਹੁਣ,
ਹੈਂ, ਸੁੱਕੀ ਚਲਾਉਣਾ ਸੁੱਕੀ।
ਮੈਂ ਸੁੱਕੀ ਚਲਾਉਂਦਾ। ਆਈ ਇਹਦੀ ਵਾਰੀ ਆ ਗਈ ਹੁਣ, ਪਹਿਲਾਂ ਮੈਂ ਚਲਾ ਕੇ ਹਟਿਆ, ਹੁਣ ਰੋਟੀ ਖਾਣ ਤੇ ਹੁਣ ਇਹ ਆ ਗਿਆ, ਹੁਣ ਇਹ ਚਲਾ ਰਿਹਾ।
ਆਹੋ, ਸੁੱਕੀ ਚੱਠਾ ਕੀ ਕਹਿੰਦਾ ਤੈਨੂੰ?
ਦੋਸਤੋ, ਕਰਦੇ ਕਰਾਉਂਦੇ ਹਨੇਰਾ ਹੋ ਗਿਆ ਹੁਣ ਤਕਰੀਬਨ। ਅੱਜ ਥੋੜ੍ਹੀ ਜਿਹੀ ਸਿੱਲ ਜ਼ਿਆਦੇ ਸੀ, ਸਵੇਰੇ ਥੋੜ੍ਹੀਆਂ ਜਿਹੀਆਂ ਕਣੀਆਂ ਵਿੱਚ ਪੈ ਗਈਆਂ। ਬਾਕੀ ਜਿਹੜਾ ਮੌਸਮ ਰਿਹਾ ਉਹ ਸਿੱਲਾ ਹੀ ਰਿਹਾ, ਇਸ ਕਰਕੇ ਥੋੜ੍ਹਾ ਜਿਹਾ ਕੰਮ 'ਚ ਦਿੱਕਤ ਪੈ ਰਹੀ ਸੀ। ਆਹ ਦੇਖੋ ਕਿੰਨਾ ਲੋਡ ਲੈ ਰਿਹਾ ਹੁਣ, ਮੰਨ ਲਓ ਵੀ ਇੰਨਾ ਸਿੱਲਾ ਹੋ ਗਿਆ ਇਹ।
ਟਰੈਕਟਰ ਤੇ ਪੂਰਾ ਲੋਡ ਪੈ ਰਿਹਾ। ਥੱਲੇ ਜਿਹੜਾ ਲਾਂਘਾ ਨਰਮਾਈ ਫੜ ਗਿਆ ਪੂਰਾ ਹੀ, ਇਸ ਕਰਕੇ ਕਈ ਟਰੈਕਟਰ ਹੋਰ ਵੀ ਚੱਲਦੇ ਤੇ ਉਧਰ ਉਹ ਸਾਹਮਣੇ ਚੱਲਦਾ ਸੀ, ਉਹ ਵੀ ਬੰਦ ਹੋ ਗਿਆ। ਉਹ ਦੇਖੋ, ਉਹ ਬੰਦ ਹੋ ਗਿਆ। ਇਹਦੇ ਤੇ ਵੀ ਲੋਡ ਕਾਫੀ ਪੈ ਰਿਹਾ, ਤਾਂ ਕਰਕੇ ਹੁਣ ਬਸ ਆਹੀ ਆਖਰੀ ਗੇੜੇ ਮੰਗੋਈ ਆ ਇਹ ਵੀ ਇਹਦੇ ਨਾਲ ਬੰਦ ਕਰ ਦੇਣਾ ਆਪਾਂ ਨੇ ਕੰਮ, ਨਹੀਂ ਤਾਂ 12-1 ਵਜੇ ਤੱਕ ਚੱਲੀ ਜਾਂਦਾ ਇਹ, 12 ਵਜੇ ਤੱਕ ਚੱਲੀ ਜਾਂਦਾ। ਅੱਜ ਤਕਰੀਬਨ 11 ਵਜੇ ਚਲਾਇਆ ਸੀ ਆਪਾਂ ਨੇ। ਆਹ 14ਵੀਂ ਟਰਾਲੀ ਅੱਜ, 14ਵੀਂ ਟਰਾਲੀ ਪਾਈ ਆ, 13 ਬਣਾ ਚੁੱਕੇ ਆ, ਇਹ 14ਵੀਂ ਆ। ਬਾਕੀ ਦੱਸਿਓ ਸਾਡਾ ਕਿੱਦਾਂ ਦਾ ਲੱਗਿਆ ਬਲੌਗ ਅੱਜ ਦਾ, ਜਿਹੜਾ ਮੀਂਹ ਤੋਂ ਬਾਅਦ ਆਪਾਂ ਸਿੱਲ ਵਾਲੇ ਟਾਈਮ 'ਚ ਕੋਈ ਵੀ ਕੰਮਕਾਰ ਕਰਦੇ ਆ, ਉਹ ਬਹੁਤ ਥੋੜ੍ਹਾ ਜਿਹਾ ਕਠਿਨਾਈ ਵਾਲਾ ਹੁੰਦਾ। ਇਸ ਕਰਕੇ ਅੱਜ ਤਕਰੀਬਨ ਆਪਣੀਆਂ 14 ਟਰਾਲੀਆਂ ਹੀ ਬਣਨੀਆਂ ਨੇ, ਨਹੀਂ ਤਾਂ 26 27 ਟਰਾਲੀਆਂ ਦੇ ਕਰੀਬ, ਕਦੇ 26 ਕਦੇ 27 ਏਕੜ ਬਣਾਉਂਦੇ ਰਹਿੰਦੇ ਆ। ਇਸ ਕਰਕੇ ਅੱਜ ਤਾਂ ਥੋੜ੍ਹਾ ਜਿਹਾ ਨਰਮਾਈ ਕਰਕੇ ਹੀ ਚੱਲਿਆ ਵੀ ਲੇਟ ਆ, ਹੁਣ ਵੀ ਨਰਮਾਈ ਉਹ ਹੈ। ਬਾਕੀ ਜਿਹੜੇ ਨਵੇਂ ਦੋਸਤ ਜੁੜੇ ਨੇ ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰਿਓ। ਨਵੇਂ ਦੋਸਤ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਕਮੈਂਟ ਕਰਿਓ। ਦੋਸਤੋ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਤੁਹਾਡੇ ਤੇ ਇਹੀ ਵਿਸ਼ਵਾਸ ਹੈ ਵੀ ਸਾਡੇ ਬਾਰੇ ਤੁਸੀਂ ਸਾਡੇ ਬਲੌਗ ਬਾਰੇ ਕੀ ਕੁਛ ਜਾਣਦੇ ਹੋ, ਇਹ ਜ਼ਰੂਰ ਦੱਸਿਆ ਕਰੋ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਵੀਡੀਓ ਦੇਖਦੇ ਹੋ ਅਤੇ ਬਲੌਗ ਨਾਲ ਜੁੜੇ ਹੋਏ ਹੋ। ਅਸੀਂ ਬਹੁਤ ਤੁਹਾਡਾ ਅਤੀ ਧੰਨਵਾਦੀ ਹਾਂ।
ਬਲੌਗ ਨੂੰ ਇੱਥੇ ਹੀ ਐਂਡ ਕਰਦੇ ਆ ਜੀ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਰੀਪਰ ਝਾੜ ਝੂੜ ਕੇ ਗੁੱਲਾ ਕੱਢ ਕੇ ਉਹ 'ਚ ਮਸ਼ੀਨ 'ਚ ਪਾਤਾ, ਕ੍ਰਾਸ ਗੁੱਲਾ। ਟਰੈਕਟਰ ਵੀ ਸਾਫ਼ ਕਰਤਾ, ਰੀਪਰ ਸਾਰਾ ਝਾੜਤਾ, ਉਹ ਟਰਾਲੀ ਉਹ ਖੜੀ ਆ।
ਚੱਲੀਏ ਭਾਈ, ਹੋਰ ਚੱਲੀਏ ਹੁਣ।
ਠੀਕ ਹੈ, ਹਾਂ ਠੀਕ ਹੈ, ਚੱਲਦੇ ਆ।
ਹੈ ਠੀਕ ਆ ਵੀਰ,
ਹਾਂ ਹਾਂ, ਕੰਮ ਅੱਜ ਠੰਡਾ ਹੀ ਰਿਹਾ ਥੋੜਾ ਜਿਹਾ।
ਲੋਟ ਆ। ਹੈ ਮੌਸਮ ਬਾਹਲਾ ਠੰਡਾ ਰਿਹਾ ਅੱਜ ਤਾਂ, ਐਨ ਖੁਸ਼ ਹੋ ਕੇ ਉੱਪਰ ਨਹੀਂ ਚੱਲਿਆ ਫਿਰ ਵੀ।
ਹਾਂ ਹਾਂ ਹਾਂ।